Gurdasvlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਟਮਾਟਰਾਂ ਦੀ ਚਟਨੀ ਤਾਂ ਤੁਸੀਂ ਰੋਜ਼ ਬਣਾ ਕੇ ਖਾਧੀ ਹੋਣੀ ਆ, ਤੇ ਅੱਜ ਆਪਾਂ ਬਣਾਵਾਂਗੇ ਜੀ ਟਮਾਟਰਾਂ ਦੀ ਸਬਜ਼ੀ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਤੇ ਚਟਨੀ ਜਿਹੜੀ ਆਪਾਂ ਬਣਾਉਣੀ ਆ ਉਹ ਆਪਾਂ ਬਣਾਵਾਂਗੇ ਜੀ ਕੱਚੇ ਟਮਾਟਰਾਂ ਦੀ। ਕੱਚੇ ਟਮਾਟਰਾਂ ਦੀ ਸਬਜ਼ੀ ਵੀ ਬਹੁਤ ਸਵਾਦ ਬਣਦੀ ਆ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲਏ ਨੇ ਅੱਧਾ ਕਿਲੋ ਟਮਾਟਰ ਲਏ ਨੇ ਕੱਚੇ, ਤੇ ਇਹਨਾਂ ਨੂੰ ਹੁਣ ਆਪਾਂ ਪਹਿਲਾਂ ਧੋ ਲੈਂਦੇ ਆ। ਧੋਣ ਤੋਂ ਬਾਅਦ ਇਹਨਾਂ ਦੀ ਕਟਿੰਗ ਕਰਾਂਗੇ। ਧੋ ਕੇ ਟਮਾਟਰ ਨੂੰ ਕੱਟਾਂਗੇ ਤੇ ਕੱਟ ਕੇ ਲਾਉਣਾ ਤੜ ਤੜਕਾ ਸਬਜ਼ੀ ਨੂੰ। ਤੇ ਉਸ ਤੋਂ ਬਾਅਦ ਆਪਾਂ ਟਮਾਟਰਾਂ ਦੇ ਵਿੱਚ ਸਬਜ਼ੀ 'ਚ ਪਾਣੀ ਨਹੀਂ ਪਾਉਣਾ, ਕਿਉਂਕਿ ਬਿਨਾਂ ਪਾਣੀ ਤੋਂ ਆਪਾਂ ਸਬਜ਼ੀ ਬਣਾਉਣੀ ਆ। ਟਮਾਟਰਾਂ ਨੇ ਆਪਣਾ ਪਾਣੀ ਬਥੇਰਾ ਛੱਡ ਦੇਣਾ। ਤੇ ਟਮਾਟਰ ਸਾਰੇ ਧੋ ਲੈਂਦੇ ਆ। ਟਮਾਟਰ ਆਪਾਂ ਧੋ ਲਏ ਨੇ ਤੇ ਹੁਣ ਇਹਨਾਂ ਦੀ ਕਰ ਲੈਂਦੇ ਆ ਜੀ ਕਟਿੰਗ। ਲੰਬੇ ਪੀਸਾਂ ਵਿੱਚ ਇਹਨਾਂ ਨੂੰ ਕੱਟ ਲਾਂਗੇ। ਟਮਾਟਰ ਆਪਾਂ ਸਾਰੇ ਕੱਟ ਲਏ ਨੇ ਤੇ ਇਸ ਤਰ੍ਹਾਂ ਲੰਬੇ ਪੀਸਾਂ ਵਿੱਚ ਆਪਾਂ ਟਮਾਟਰਾਂ ਨੂੰ ਕੱਟ ਕੇ ਤਿਆਰ ਕੀਤਾ। ਤੁਸੀਂ ਚਾਹੋ ਤੇ ਛੋਟੇ ਛੋਟੇ ਪੀਸ ਵੀ ਇਹਨਾਂ ਦੇ ਕਰ ਸਕਦੇ ਹੋ। ਤੇ ਹੁਣ ਇਹਨਾਂ ਨੂੰ ਕਰਦੇ ਹਾਂ ਜੀ ਇੱਕ ਸਾਈਡ ਤੇ, ਤੇ ਨਾਲ ਹੀ ਹਰੀ ਮਿਰਚ ਤੇ ਪਿਆਜ਼ ਕੱਟ ਲੈਂਦੇ ਹਾਂ। ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚ ਜੀਰੇ ਦਾ, ਤੇ ਨਾਲ ਹੀ ਇੱਥੇ ਇੱਕ ਚੁਟਕੀ ਲਈ ਆ ਆਪਾਂ ਹਿੰਗ। ਤੇ ਇਹਨਾਂ ਤੜਕਾ ਕੇ ਚੰਗੀ ਤਰ੍ਹਾਂ, ਤੇ ਫਿਰ ਹੁਣ ਆਪਾਂ ਨਾਲ ਹੀ ਪਾ ਦਾਂਗੇ ਜੀ ਪਿਆਜ਼, ਹਰੀਆਂ ਮਿਰਚਾਂ। ਇਹਨਾਂ ਨੂੰ ਭੁੰਨ ਲੈਂਦੇ ਆ ਮਸਾਲੇ ਨੂੰ। ਹੁਣ ਪਿਆਜ਼ਾਂ ਨੂੰ ਆਪਾਂ ਦੋ ਮਿੰਟ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਮਸਾਲੇ। ਤੇ ਸਵਾਦ ਅਨੁਸਾਰ ਆਪਾਂ ਅੱਧਾ ਚਮਚ ਪਾਵਾਂਗੇ ਲੂਣ ਦਾ ਤੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ ਤੇ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਵੀ ਚਾਰ ਪੰਜ ਮਿਰਚਾਂ ਪਾਈਆਂ ਨੇ ਇਹਦੇ ਵਿੱਚ। ਤੇ ਇਹਨਾਂ ਮਸਾਲਿਆਂ ਨੂੰ ਕਰ ਦਿੰਦੇ ਆ ਮਿਕਸ। ਪਿਆਜ਼ ਆਪਾਂ ਭੁੰਨ ਲਏ ਨੇ, ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪਿਆਜ਼ਾਂ ਦਾ ਕਲਰ ਹੋ ਗਿਆ ਭੁੱਜ ਕੇ। ਤੇ ਹੁਣ ਆਪਾਂ ਇੱਥੇ ਪਾ ਦਿੰਦੇ ਆ ਜੀ ਕੱਟੇ ਹੋਏ ਜਿਹੜੇ ਟਮਾਟਰ, ਇਹਨੂੰ ਕਰ ਲੈਂਦੇ ਆ ਮਿਕਸ। ਬਿਨਾਂ ਢੱਕਣ ਤੋਂ ਆਪਾਂ ਇਹਨੂੰ ਹੁਣ ਬਣਾਵਾਂਗੇ ਆਪਾਂ ਟਮਾਟਰਾਂ ਦੀ ਸਬਜ਼ੀ ਨੂੰ, ਕਿਉਂਕਿ ਇਹ ਪਾਣੀ ਬਹੁਤ ਛੱਡ ਦਿੰਦੇ ਨੇ। ਇਹਨਾਂ ਦਾ ਪਾਣੀ ਹੈ ਜਿਹੜਾ ਆਪਾਂ ਬਿਲਕੁਲ ਸੁਕਾਉਣਾ ਹੈ ਟਮਾਟਰਾਂ ਦਾ। ਸਬਜ਼ੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੀ ਤਿਆਰ। ਤੇ ਆਪਾਂ ਦੋ ਕੁ ਮਿੰਟ ਸਬਜ਼ੀ ਦਾ ਪਾਣੀ ਜਿਹੜਾ ਹੋਰ ਸੁਕਾ ਲੈਂਦੇ ਆ। ਤੇ ਟਮਾਟਰ ਆ ਤਕਰੀਬਨ ਗਲ ਹੀ ਚੁੱਕੇ ਨੇ ਤੇ ਦੋ ਕੁ ਮਿੰਟ ਆਪਾਂ ਹੋਰ ਇਹਨੂੰ ਰੇਝਾ ਲਵਾ ਲੈਂਦੇ ਆ। ਤੇ ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੀ ਤਿਆਰ ਕੱਚੇ ਟਮਾਟਰਾਂ ਦੀ। ਤੁਸੀਂ ਦੇਖ ਸਕਦੇ ਹੋ ਕਿ ਟਮਾਟਰ ਵੀ ਪੂਰੇ ਨਰਮ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਸਰਵ ਕਰਦੇ ਹਾਂ ਜੀ। ਤੇ ਲਓ ਜੀ, ਆਪਣੀ ਕੱਚੇ ਟਮਾਟਰਾਂ ਦੀ ਸਬਜ਼ੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਬਜ਼ੀ ਬਣੀ ਹੈ ਤੇ ਸਬਜ਼ੀ ਦਾ ਕਲਰ ਆ ਜਿਹੜਾ ਉਹ ਵੀ ਬਹੁਤ ਵਧੀਆ ਬਣਿਆ ਤੇ ਖਾਣ ਵਿੱਚ ਵੀ ਸਬਜ਼ੀ ਆਪਣੀ ਜਿਹੜੀ ਬਹੁਤ ਸਵਾਦ ਬਣੀ ਹੈ। ਸਬਜ਼ੀ ਆਪਣੀ ਕੱਚੇ ਟਮਾਟਰਾਂ ਦੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਬਹੁਤ ਵਧੀਆ ਸਬਜ਼ੀ ਬਣੀ ਆ। ਇਹਨੂੰ ਤੁਸੀਂ ਪਰੌਂਠੀ ਨਾਲ ਖਾ ਸਕਦੇ ਹੋ, ਫੁਲਕੇ ਨਾਲ ਖਾ ਸਕਦੇ ਹੋ, ਸਾਦੇ ਨਾਲ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।